ਨਹੀਂ ਨਾ, ਮੈਂ ਕਿਸੇ ਡਾਕਟਰ ਕੋਲ ਨਹੀਂ ਜਾਣਾ। ਨਾਲੇ ਦੁੱਖ ਮੈਨੂੰ ਇਸ ਗੱਲ ਦਾ ਨਹੀਂ ਹੈਗਾ ਕਿ ਤੁਸੀਂ ਮੈਨੂੰ ਪੜ੍ਹਾਈ ਨਹੀਂ ਕਰਵਾਉਣ ਡੇ। ਦੁੱਖ ਤੇ ਮੈਨੂੰ ਬਸ ਇਸ ਗੱਲ ਦਾ ਵਾ ਕਿ ਤੁਸੀਂ ਆਪਣੀ ਘਰ ਵਾਲੀ ਕੋ ਉਹਦਾ ਹੱਕ ਖੋਹਣ ਡੇ ਜੇ, ਉਹ ਵੀ ਆਪਣੀ ਮਾਂ ਮਗਰ ਲੱਗ ਕੇ।
ਕਿਰਨ, ਜੇ ਤੂੰ ਇਹੋ ਜਿਹੀ ਬਕਵਾਸ ਕਰਨੀ ਹੁੰਦੀ ਆ ਨਾ, ਫਿਰ ਤੂੰ ਮੇਰੇ ਨਾਲ ਗੱਲ ਨਾ ਹੀ ਕਰਿਆ ਕਰ। ਮੈਂ ਇੱਥੇ ਤੈਨੂੰ ਡਾਕਟਰ ਕੋਲ ਲੈ ਕੇ ਜਾਣ ਵਾਸਤੇ ਆਇਆ ਵਾਂ, ਇੱਥੇ ਤੇਰੀਆਂ ਗੱਲਾਂ ਸੁਣਨ ਵਾਸਤੇ ਨਹੀਂ ਆਇਆ ਮੈਂ ਫਾਲਤੂ ਦੀਆਂ।
ਅੱਛਾ, ਕਿਰਨ ਦੇ ਘਰ ਨਿਆਣਾ ਹੋਣ ਵਾਲਾ ਵਾ ਤੇ ਮੰਮੀ ਮੇਰੀ ਇੱਕ ਗੱਲ ਧਿਆਨ ਨਾਲ ਸੁਣ ਲਓ, ਜੇ ਕਿਰਨ ਦੇ ਘਰ ਨਿਆਣਾ ਹੋ ਗਿਆ ਤੇ ਹਰਕਿਰਤ ਦੀ ਕਿਸੇ ਨੇ ਬਾਤ ਨਹੀਂ ਪੁੱਛਣੀ।
ਬਾਤ ਨਹੀਂ ਪੁੱਛਣੀ? ਨੀ ਕੀ ਮਤਲਬ ਤੇਰਾ? ਸਾਫ਼-ਸਾਫ਼ ਦੱਸ ਮੈਨੂੰ।
ਮੰਮੀ ਜੀ, ਸਾਫ਼-ਸਾਫ਼ ਮੈਂ ਇਹ ਕਹਿਣਾ ਚਾਹੁੰਦੀ ਆ ਵੀ ਕਿਰਨ ਨੂੰ ਜੇ ਤੁਸੀਂ ਅੱਜ ਨਾ ਨਾ ਰੋਕਿਆ ਤੇ ਕੱਲ੍ਹ ਨੂੰ ਹਰਕਿਰਤ ਨੂੰ ਉਹਨੇ ਪਿਆਰ ਨਹੀਂ ਜੇ ਕਰਨਾ। ਉਹ ਤੇ ਅੱਗੇ ਹਰਕਿਰਤ ਨਾਲ ਬੜਾ ਘੱਟ ਮੋਹ ਕਰਦੀ ਆ ਤੇ ਬਾਕੀ ਤੁਸੀਂ ਆਪ ਸਿਆਣੇ ਜੇ।
ਕੋਈ ਗੱਲ ਨਹੀਂ, ਆ ਲੈਣ ਦੇ ਨਵ ਨੂੰ ਘਰ, ਉਹਦੇ ਨਾਲ ਤਾਂ ਮੈਂ ਕਰਦੀ ਆ ਗੱਲ ਵੀ ਜੇ ਇਹ ਜਾਂਦੀ ਆ ਨਾ ਤੇ ਜਾਣ ਦੇ ਇਹਨੂੰ, ਅਸੀਂ ਇਹਦੇ ਕੋ ਕੀ ਕਰਾਉਣਾ ਵਾ।
ਮੰਮੀ, ਤੁਸੀਂ ਮੇਰੇ ਬੰਦੇ ਨੂੰ ਨਾ ਆਪਣੇ ਮਗਰ ਨਾ ਹੀ ਲਾਇਆ ਕਰੋ। ਜੇ ਮੈਂ ਬੋਲਦੀ ਨਹੀਂ ਨਾ ਹੈਗੀ, ਇਹਦਾ ਮਤਲਬ ਇਹ ਨਹੀਂ ਹੈਗਾ ਕਿ ਮੈਂ ਦਬ ਜੂੰਗੀ। ਦਬਨ ਦਬਾਉਣ ਵਾਲੇ ਵਿੱਚ ਮੈਂ ਵੀ ਨਹੀਂ ਹੈਗੀ। ਨਾਲੇ ਮੇਰੇ ਵਿੱਚ ਕੋਈ ਕਾਣੋ ਨਹੀਂ ਹੈਗੀ, ਕਾਣੋ ਤੇ ਤੁਹਾਡੇ ਮੁੰਡੇ 'ਚ ਆ, ਜਿਹੜਾ ਤੁਸੀਂ ਉਹਦਾ ਦੂਜਾ ਵਿਆਹ ਕਰਵਾਇਆ ਵਾ।
ਅੱਛਾ, ਜੇ ਇਹ ਗੱਲ ਆ ਨਾ ਤੇ ਮੈਨੂੰ ਫਿਰ ਤੂੰ ਇਹ ਦੱਸ ਵੀ ਤੇਰਾ ਪਹਿਲਾ ਰਿਸ਼ਤਾ ਕਿਉਂ ਟੁੱਟਾ ਸੀ? ਨੀ ਦੇ ਹੁਣ ਮੇਰੀ ਗੱਲ ਦਾ ਜਵਾਬ, ਚੁੱਪ ਕਾਹਤੋਂ ਹੋ ਗਈ ਆ? ਦੱਸ ਮੈਨੂੰ ਵੀ ਤੇਰਾ ਪਹਿਲਾ ਰਿਸ਼ਤਾ ਕਿਉਂ ਟੁੱਟਿਆ ਸੀ?
ਅੱਛਾ ਮੰਮੀ, ਜੇ ਤੁਸੀਂ ਸੁਣਨਾ ਚਾਹੁੰਦੇ ਹੋ ਨਾ ਕਿ ਮੇਰਾ ਪਹਿਲਾ ਰਿਸ਼ਤਾ ਕਿਉਂ ਟੁੱਟਾ ਸੀ, ਤਾਂ ਸੁਣੋ ਫਿਰ। ਕਿਉਂਕਿ ਮੁੰਡਾ ਨਸ਼ੇੜੀ ਸੀ, ਅਮਲ ਖਾਂਦਾ ਸੀ, ਤਾਂ ਕਰਕੇ ਮੇਰਾ ਪਹਿਲਾ ਰਿਸ਼ਤਾ ਟੁੱਟਿਆ ਸੀ।
ਨੀ ਬੱਸ ਕਰ ਜਾ, ਆ ਜਿਹੜੇ ਤੂੰ ਝੂਠ ਬੋਲਣ ਡਈ ਆ ਨਾ, ਇਹੋ ਜਿਹੇ ਝੂਠ ਤੇਰੇ ਤੇ ਮੈਂ ਝੱਟ ਫੜ ਲੈਨੀ ਆ। ਕੋਈ ਚੱਜ ਦਾ ਝੂਠ ਬੋਲਦੀ ਜਿੱਤੇ ਮੈਨੂੰ ਯਕੀਨ ਹੋ ਜਾਂਦਾ।
ਮੰਮੀ, ਮੈਂ ਕੋਈ ਝੂਠ ਨਹੀਂ ਬੋਲਣ ਡਈ, ਮੈਂ ਸੱਚ ਬੋਲਣ ਡਈ ਆ। ਨਾਲੇ ਤੁਹਾਡਾ ਮੁੰਡਾ ਕਿੰਨਾ ਕੁ ਭਲਾ ਮਾਨਸ ਆ, ਜਿਹਦੀ ਘਰ ਵਾਲੀ ਉਹਨੂੰ ਸਣੇ ਜਵਾਕ ਦੇ ਛੱਡ ਕੇ ਚਲ ਗਈ ਆ।
ਨੀ ਤੈਨੂੰ ਮੇਰੇ ਮੁੰਡੇ ਬਾਰੇ ਵੱਧ ਘੱਟ ਬੋਲਣ ਦੀ ਕੋਈ ਲੋੜ ਨਹੀਂ ਹੈਗੀ। ਜੇ ਮੇਰਾ ਮੁੰਡਾ ਇੰਨਾ ਹੀ ਮਾੜਾ ਸੀ ਨਾ ਤੇ ਤੇਰਾ ਮਾਂ ਪਿਓ ਰਿਸ਼ਤਾ ਫਿਰ ਨਾ ਕਰਦਾ ਮੇਰੇ ਮੁੰਡੇ ਨੂੰ।
ਮੰਮੀ, ਇਹ ਕੀ ਬੋਲੀ ਜਾਣ ਡਏ ਜੀ ਤੁਸੀਂ?
ਨੀ ਬਹੁਤਾ ਮੰਮੀ ਮੰਮੀ ਨਾ ਕਰ ਮੈਨੂੰ। ਫਿਰ ਕੀ ਲੋੜ ਪੈ ਗਈ ਤੇਰੇ ਪੇਕਿਆਂ ਨੂੰ ਮੇਰੇ ਦਵਾਜੂ ਮੁੰਡੇ ਵੱਲ ਰਿਸ਼ਤਾ ਕਰਨ ਦੀ? ਤੁਹਾਡੇ ਵਿੱਚ ਵੀ ਕੋਈ ਨਾ ਕੋਈ ਕਾਣੋ ਹੋਣੀ ਸੀ ਤੇ ਤਾਂ ਹੀ ਤੁਹਾਂ ਮੇਰੇ ਦਵਾਜੂ ਮੁੰਡੇ ਵਾਲਾ ਰਿਸ਼ਤਾ ਕੀਤਾ।
ਮੰਮੀ, ਤੁਸੀਂ ਮੈਨੂੰ ਜੋ ਕਹਿਣਾ ਨਾ ਕਹਿ ਲਓ, ਪਰ ਮੇਰੇ ਪੇਕਿਆਂ ਨੂੰ ਕੁਝ ਨਾ ਕਹੋ। ਮੈਂ ਇਹ ਬਰਦਾਸ਼ਤ ਨਹੀਂ ਕਰ ਸਕਦੀ, ਨਹੀਂ ਤੇ ਫਿਰ ਤੁਸੀਂ ਆਪਣਾ ਹਿਸਾਬ ਲਾ ਲਿਓ।
ਨੀ ਕੀ ਹਿਸਾਬ ਲਾ ਲਿਓ? ਬਹੁਤੀ ਲੁਤਰੋ ਜੀ ਨਾ ਚਲਾ, ਮੇਰੀ ਗੱਲ ਇੱਕ ਧਿਆਨ ਨਾਲ ਸੁਣ ਲਾ।
ਮੰਮੀ, ਮੈਂ ਤੁਹਾਡੀ ਕੋਈ ਗੱਲ ਨਹੀਂ ਸੁਣਨੀ। ਤੁਹਾਨੂੰ ਤਾਂ ਸਾਰਾ ਦਿਨ ਕਲੇਸ਼ ਤੋਂ ਇਲਾਵਾ ਹੋਰ ਕੋਈ ਗੱਲ ਹੀ ਨਹੀਂ ਆਉਂਦੀ। ਨਾਲੇ ਮੇਰੇ ਕੋਲ ਇੰਨਾ ਟਾਈਮ ਨਹੀਂ ਹੈਗਾ ਕਿ ਮੈਂ ਤੁਹਾਡੀ ਕੱਲੀ ਕੱਲੀ ਗੱਲ ਸੁਣਦੀ ਫਿਰਾਂ। ਨਾਲੇ ਆਪਣਾ ਜਵਾਕ ਜਿਹਾ ਨਾ ਆਪੇ ਸਾਂਭ ਲਓ, ਮੇਰੇ ਕੋਲ ਨਹੀਂ ਸਾਂਭਿਆ ਜਾਂਦਾ। ਜੇ ਤੁਹਾਡੇ ਕੋਲ ਨਹੀਂ ਨਾ ਸਾਂਭਿਆ ਜਾਂਦਾ, ਇਹਨੂੰ ਪਰੇ ਸੁੱਟ ਦਿਓ ਜਾ ਕੇ ਕਿਤੇ।
ਨੀ ਸੁੱਟ ਦਾ ਤਾਂ ਕੀ ਮਤਲਬ ਹੋਇਆ? ਮੇਰੀ ਗੱਲ ਧਿਆਨ ਨਾਲ ਸੁਣ ਲਾ, ਅੱਜ ਤੋਂ ਬਾਅਦ ਤੂੰ ਮੇਰੇ ਪੋਤਰੇ ਨੂੰ ਹੱਥ ਨਾ ਲਾਈ ਤੇ ਨਾਲੇ ਮੇਰੇ ਮੁੰਡੇ ਤੋਂ ਵੀ ਦੂਰ ਰਹੀਂ, ਲੱਗੀ ਸਮਝ?
ਮੰਮੀ, ਜੇ ਤੈਨੂੰ ਆਪਣੇ ਮੁੰਡੇ ਨੂੰ ਆਪਣੇ ਵੱਲ ਕਰਨ ਦਾ ਇੰਨਾ ਸ਼ੌਂਕ ਹੈ ਨਾ, ਫਿਰ ਉਹਨੂੰ ਵਿਆਹ ਕਿਉਂ?
ਨੀ ਮੇਰਾ ਬਹੁਤਾ ਮੂੰਹ ਨਾ ਖਲਾ ਤੂੰ, ਜੇ ਮੈਂ ਆਪਣੇ ਮੁੰਡੇ ਨੂੰ ਘਰ ਸੱਦ ਲਿਆ ਨਾ, ਉਹਨੇ ਮਾਰ-ਮਾਰ ਕੇ ਚਪੇੜਾਂ ਤੇ ਤੇਰਾ ਮੂੰਹ ਤੋੜ ਦੇਣਾ ਆ।
ਮੰਮੀ, ਇਹੋ ਕੁਝ ਕਰਨਾ ਆਉਂਦਾ ਤੁਹਾਡੇ ਮੁੰਡੇ ਨੂੰ, ਹੋਰ ਉਹਨੂੰ ਕਰਨਾ ਵੀ ਕੀ ਆਉਂਦਾ ਵਾ? ਬੜੀ ਸੋਹਣੀ ਮੱਤ ਦਿੱਤੀ ਤੁਸੀਂ ਉਹਨੂੰ।
ਮੰਮੀ ਬੱਸ ਕਰ ਜੋ, ਤੁਹਾਡੀ ਲੜਾਈ ਸੱਤਾਂ ਘਰਾਂ 'ਚ ਸੁਣਦੀ ਹੋਣੀ ਆ, ਕਿਉਂ ਸਾਰਾ ਦਿਨ ਬਿੱਲੀਆਂ ਵਾਂਗੂ ਲੜਦੇ ਰਹਿੰਦੇ ਜੇ?
ਨੀ ਜਦੋਂ ਇਹ ਮਾੜੇ ਕਰਮਾਂ ਵਾਲੀ ਸਾਡੇ ਘਰ ਆ ਹੀ ਗਈ ਤੇ ਫਿਰ ਮੈਂ ਲੜਾਂ ਨਾ ਤੇ ਹੋਰ ਕੀ ਕਰਾਂ? ਇਹ ਤੋਂ ਚੰਗਾ ਤੇ ਇਹ ਹੀ ਵੀ ਮੈਂ ਆਪਣਾ ਮੁੰਡਾ ਵਿਆਹੁੰਦੀ ਨਾ ਤੇ ਆਪ ਹੀ ਮਰ ਜਾਂਦੀ।
ਮੰਮੀ ਜੀ ਛੱਡੋ ਪਰਾਂ, ਇਹੋ ਜਿਹੀਆਂ ਗੱਲਾਂ ਕਾਹਤੋਂ ਕਰਦੇ ਜੇ? ਬਾਹਰ ਆਓ, ਤੁਹਾਡੇ ਨਾਲ ਮੈਂ ਇੱਕ ਗੱਲ ਕਰਨੀ ਆ। ਤੇ ਕਿਰਨ ਚੱਲ ਤੂੰ ਕਰ ਆਰਾਮ।
ਦੀਦੀ, ਮੈਂ ਆਰਾਮ ਕੀ ਕਰਨਾ ਵਾ? ਮੰਮੀ ਨੂੰ ਚੰਗਾ ਭਲਾ ਪਤਾ ਵਾ ਕਿ ਮੈਂ ਪ੍ਰੈਗਨੈਂਟ ਆ, ਫਿਰ ਵੀ ਮੇਰੇ ਨਾਲ ਕਿੰਨੀ ਉੱਚੀ ਆਵਾਜ਼ 'ਚ ਗੱਲ ਕਰਨ ਡੇ ਆ।
ਚੱਲ ਕੋਈ ਨਹੀਂ ਕਿਰਨ, ਤੂੰ ਟੈਨਸ਼ਨ ਨਾ ਲੈ, ਮੰਮੀ ਨੂੰ ਮੈਂ ਆਪੇ ਸਮਝਾ ਲੈਨੀ ਆ ਤੇ ਤੂੰ ਕਰ ਆਰਾਮ। ਚਲੋ ਮੰਮੀ।
ਚੱਲ ਪੁੱਤ।
ਕਿੱਦਾਂ ਲਹੂ ਪੀਤਾ ਸਾਰੇ ਟੱਬਰ ਨੇ ਮੇਰਾ, ਘੜੀ ਪਲ ਕਿਤੇ ਮੈਨੂੰ ਸੁੱਖ ਦਾ ਸਾਹ ਵੀ ਨਹੀਂ ਲੈਣ ਦਿੰਦੇ। ਚਾਰ ਪੈਸੇ ਮੈਂ ਆਪਣੇ ਸਾਂਭ ਕੇ ਰੱਖੇ ਸੀ, ਉਹ ਵੀ ਮੇਰੇ ਕੋਲ ਖੋਹ ਕੇ ਲੈ ਗਏ ਆ।
ਮੰਮੀ ਤੁਸੀਂ ਐਵੇਂ ਕਿਰਨ ਦੇ ਨਾਲ ਕਿਉਂ ਲੜਦੇ ਰਹਿੰਦੇ ਜੇ? ਆਪਣੇ ਘਰ ਕਿਹੜਾ ਪਹਿਲਾਂ ਘੱਟ ਜਲੂਸ ਨਿਕਲਦਾ ਰਿਹਾ ਸੀ, ਲੋਕਾਂ ਨੇ ਸਾਡੇ ਤੇ ਹੱਸਣਾ ਵਾ, ਤੁਸੀਂ ਫੇਰ ਉਹ ਕੰਮ ਕਰੀ ਜਾਂਦੇ ਜੇ।
ਨੀ ਤੈਨੂੰ ਮੈਂ ਵੀਹ ਵਾਰ ਕਿਹਾ ਵੀ ਤੂੰ ਮੇਰੇ ਨਾਲ ਘੁਮਾ ਫਿਰਾ ਕੇ ਗੱਲ ਨਾ ਕਰਿਆ ਕਰ, ਤੇ ਤੂੰ ਫੇਰ ਉਹ ਕੰਮ ਕਰੀ ਜਾਨੀ ਆ। ਮੈਨੂੰ ਸਾਫ਼-ਸਾਫ਼ ਦੱਸ ਵੀ ਤੂੰ ਮੈਨੂੰ ਕਹਿਣਾ ਕੀ ਚਾਹੁੰਦੀ ਆ?
ਮੰਮੀ ਸਾਫ਼-ਸਾਫ਼ ਮੈਂ ਇਹ ਕਹਿਣਾ ਚਾਹੁੰਦੀ ਆ ਵੀ ਕਿਰਨ ਦੇ ਘਰ ਇਹ ਬੱਚਾ ਹੋਣਾ ਜ਼ਰੂਰੀ ਨਹੀਂ ਹੈਗਾ। ਜੇ ਕਿਰਨ ਦੇ ਘਰ ਬੱਚਾ ਹੋ ਗਿਆ ਤੇ ਹਰਕਿਰਤ ਨੂੰ ਕਿਸੇ ਨੇ ਨਹੀਂ ਪੁੱਛਣਾ।
ਨੀ ਗੱਲ ਤੇ ਤੇਰੀ ਸਹੀ ਆ, ਪਰ ਹੁਣ ਆਪਾਂ ਕਰ ਵੀ ਕੀ ਸਕਦੇ ਆ?
ਮੰਮੀ ਕਰਨਾ ਕੀ ਆ, ਨਵ ਨੂੰ ਕਹੋ ਕਿ ਬੱਚੇ ਦਾ ਅਬੋਰਸ਼ਨ ਕਰਵਾ ਦੇ, ਆਪਾਂ ਬੱਚਾ ਨਹੀਂ ਰੱਖਣਾ। ਨਾਲੇ ਇੱਕ ਗੱਲ ਉਹਨੂੰ ਚੰਗੀ ਤਰ੍ਹਾਂ ਸਮਝਾ ਦਿਓ ਵੀ ਤੇਰਾ ਇੱਕ ਬੱਚਾ ਹੈਗਾ ਤੇ ਆ ਵਾ, ਤੂੰ ਹੋਰ ਬੱਚਾ ਕੀ ਕਰਨਾ ਵਾ? ਅੱਜ ਕੱਲ੍ਹ ਤੇ ਇੱਕ ਬੱਚੇ ਦੇ ਖਰਚੇ ਮਸਾਂ ਪੂਰੇ ਹੁੰਦੇ ਆ।
ਪੁੱਤ ਸਹੀ ਗੱਲ ਆ ਤੇਰੇ ਵਾਲੀ, ਆਉਂਦਾ ਆ ਘਰ ਨਵ ਤੇ ਮੈਂ ਇਹੋ ਗੱਲ ਕਰਦੀ ਆ ਉਹਦੇ ਨਾਲ।
ਹਾਂਜੀ ਮੰਮੀ, ਇਹੋ ਗੱਲਾਂ ਤੇ ਤੁਹਾਨੂੰ ਮੈਂ ਸਮਝਾਉਂਦੀ ਰਹਿੰਦੀ ਆ ਵੀ ਹਰ ਇੱਕ ਗੱਲ ਤੇ ਕਲੇਸ਼ ਪਾਉਣਾ ਜ਼ਰੂਰੀ ਨਹੀਂ ਹੁੰਦਾ, ਕਈ ਗੱਲਾਂ ਆਪਣੇ ਤਰੀਕੇ ਨਾਲ ਵੀ ਕਰਨੀਆਂ ਪੈਂਦੀਆਂ ਵਾ, ਜ਼ਰੂਰੀ ਨਹੀਂ ਵੀ ਆਪਾਂ ਰੌਲਾ ਹੀ ਪਾਉਣਾ ਹੁੰਦਾ।
ਪੁੱਤ ਤੇਰੀਆਂ ਗੱਲਾਂ ਮੈਂ ਸਾਰੀਆਂ ਸਮਝਦੀ ਆ, ਪਰ ਜੇ ਕਿਰਨ ਨਾ ਮੰਨੀ ਤੇ ਫੇਰ ਆਪਾਂ ਕੀ ਕਰਾਂਗੇ?
ਮੰਮੀ ਆਪਾਂ ਕੁਝ ਨਹੀਂ ਕਰਨਾ, ਜੋ ਕੁਝ ਵੀ ਕਰਨਾ ਨਵ ਨੇ ਕਰਨਾ ਵਾ, ਆਪਾਂ ਬਸ ਨਵ ਨੂੰ ਹੀ ਸਮਝਾਉਣਾ ਵਾ।
ਠੀਕ ਆ ਪੁੱਤ, ਆਉਂਦਾ ਆ ਘਰ ਨਵ ਤੇ ਮੈਂ ਉਹਨੂੰ ਕਹਿ ਦਿੰਨੀ ਆ ਵੀ ਆਪਾਂ ਇਹ ਬੱਚਾ ਬੁੱਚਾ ਨਹੀਂ ਰੱਖਣਾ, ਤੂੰ ਹਸਪਤਾਲ ਲੈ ਜਾ ਇਹਨੂੰ।
ਹਾਂਜੀ ਮੰਮੀ, ਮੈਨੂੰ ਲੱਗਦਾ ਕਿ ਤੁਹਾਨੂੰ ਮੇਰੀ ਗੱਲ ਸਮਝ ਆ ਗਈ ਆ, ਤੁਸੀਂ ਬਸ ਰੌਲਾ ਨਾ ਪਾਇਓ।
ਠੀਕ ਆ ਪੁੱਤ।
ਪਾਣੀ ਤੇ ਨਵਸਿਆਂ ਝੋਨੇ ਚੋਂ ਘਟ ਗਿਆ ਆ, ਪਰ ਝੋਨੇ ਦੇ ਦਾਣੇ ਕਾਲੇ ਹੋ ਗਏ ਆ। ਇਹ ਤੇ ਹੁਣ ਰੱਬ ਦੇ ਹੱਥ ਵਾਸੀ ਡੋਰਾਂ ਆ। ਚਲੋ ਜੋ ਭਾਵੇ ਕਰਤਾਰ ਨੂੰ। ਉਹ ਕੀ ਗੱਲ ਮੰਮੀ, ਤੁਸੀਂ ਹਰਕਿਰਤ ਨੂੰ ਲੈ ਕੇ ਇੱਥੇ ਬਾਹਰ ਬੈਠੇ ਜੇ ਤੇ ਕਿਰਨ ਕਿੱਥੇ ਆ?
ਪੁੱਤ ਕੀ ਦੱਸਾਂ ਤੈਨੂੰ, ਕਿਰਨ ਤੇ ਬੜੀ ਕਲੇਸ਼ਣ ਆ। ਮੈਨੂੰ ਤੇ ਇਹ ਬੜੀ ਚੰਗੀ ਲੱਗਦੀ ਸੀ, ਪਰ ਇਹਨੇ ਤੇ ਸਾਰਾ ਘਰ ਸਿਰ ਤੇ ਚੁੱਕ ਲਿਆ ਆ।
ਘਰ ਸਿਰ ਤੇ ਚੁੱਕ ਲਿਆ ਆ? ਕੀ ਗੱਲ ਮੰਮੀ, ਘਰੇ ਫੇਰ ਕੋਈ ਗੱਲ ਹੋ ਗਈ ਆ? ਕਿਤੇ ਫੇਰ ਤੇ ਨਹੀਂ ਤੁਹਾਡੇ ਦੋਵਾਂ ਦੀਆਂ ਡਾਂਗਾਂ ਚੱਲ ਗਈਆਂ?
ਵੇ ਡਾਂਗਾਂ ਕੀ ਚੱਲਣੀਆਂ ਆ, ਮੈਨੂੰ ਆਂਦੀ ਮੇਰੇ ਕੋ ਨਹੀਂ ਹਰਕਿਰਤ ਸਾਂਭਿਆ ਜਾਂਦਾ, ਜੇ ਤੁਹਾਡੇ ਕੋ ਸਾਂਭਿਆ ਜਾਂਦਾ ਤੇ ਸਾਂਭ ਲਓ, ਨਹੀਂ ਤੇ ਇਹਨੂੰ ਸੁੱਟ ਦੋ ਕਿਤੇ। ਵੇ ਮੇਰੀ ਗੱਲ ਧਿਆਨ ਨਾਲ ਸੁਣ ਲਾ, ਇਹਨੇ ਤੇ ਹੁਣੇ ਹੀ ਆਪਣੇ ਪੈਰ ਪਛਾਣ ਨੂੰ ਖਿੱਚ ਲਿਆ। ਹਰਕਿਰਤ ਨੂੰ ਚੁੱਕਣ ਤੋਂ ਇਹਨੇ ਜਵਾਬ ਦੇ ਦਿੱਤਾ ਵਾ, ਤੇ ਜਦੋਂ ਕੱਲ ਨੂੰ ਤੁਹਾਡਾ ਦੋਵਾਂ ਦਾ ਬੱਚਾ ਹੋ ਗਿਆ ਨਾ, ਤੇ ਫਿਰ ਹਰਕਿਰਤ ਵਿਚਾਰੇ ਨੂੰ ਕਿਹਨੇ ਪੁੱਛਣਾ ਆ? ਇਹਨੇ ਵਿਚਾਰੇ ਨੇ ਤੇ ਇਦਾਂ ਹੀ ਰਹਿ ਜਾਣਾ ਵਾ। ਇਹਨੂੰ ਕੀ ਪਤਾ ਲੱਗਣਾ ਆ ਵੀ ਮੇਰੀ ਅਸਲੀ ਮਾਂ ਕੌਣ ਆ ਤੇ ਕੌਣ ਨਹੀਂ। ਕਿਰਨ ਨੇ ਤੇ ਇਹਦੇ ਨਾਲ ਫਰਕ ਕਰਨ ਲੱਗ ਪੈਣਾ ਆ।
ਮੰਮੀ ਗੱਲ ਤੇ ਤੁਹਾਡੀ ਸਾਰੀ ਸਹੀ ਆ, ਪਰ ਮੈਨੂੰ ਇਸ ਗੱਲ ਦੀ ਸਮਝ ਨਹੀਂ ਆਉਣ ਡਈ ਵੀ ਤੁਸੀਂ ਮੈਨੂੰ ਕਹਿਣਾ ਕੀ ਚਾਹੁੰਦੇ ਜੇ।
ਵੇ ਪੁੱਤ ਮੈਂ ਤੈਨੂੰ ਇਹ ਕਹਿਣਾ ਚਾਹੁੰਨ ਡਈ ਆ ਵੀ ਤੁਸੀਂ ਇਹ ਬੱਚਾ ਨਾ ਰੱਖੋ, ਇਹਨੂੰ ਲੈ ਜਾ ਨਾਲ ਤੇ ਡਾਕਟਰ ਕੋਲ ਜਾ ਕੇ ਦਵਾਈ ਦਵਾ ਲਿਆ।
ਉਹ ਨਹੀਂ ਮੰਮੀ, ਮੈਂ ਐਡਾ ਵੱਡਾ ਪਾਪ ਨਹੀਂ ਕਰ ਸਕਦਾ, ਤੁਸੀਂ ਹੋਰ ਹੀ ਗੱਲਾਂ ਲੈ ਕੇ ਬਹਿ ਗਏ ਜੇ।
ਵੇ ਪੁੱਤ ਇਹ ਕੋਈ ਪਾਪ ਨਹੀਂ ਹੈਗਾ, ਇਹਦੇ ਵਿੱਚ ਹੀ ਸਾਰਿਆਂ ਦੀ ਭਲਾਈ ਆ। ਜੇ ਤੂੰ ਚਾਹੁੰਦਾ ਆ ਨਾ ਵੀ ਕੱਲ ਨੂੰ ਤੇਰਾ ਜਵਾਕ ਧੱਕੇ ਨਾ ਖਾਏ, ਤੇ ਫੇਰ ਤੈਨੂੰ ਇਹ ਕੰਮ ਕਰਨਾ ਹੀ ਪੈਣਾ ਆ।
ਨਹੀਂ ਮੰਮੀ, ਹੋਰ ਭਾਵੇਂ ਤੁਸੀਂ ਮੈਨੂੰ ਜਿਹੜਾ ਮਰਜ਼ੀ ਕੰਮ ਕਹਿ ਲਓ ਉਹ ਮੈਂ ਕਰ ਲਾਂਗਾ, ਪਰ ਇਹ ਕੰਮ ਨਹੀਂ ਜੇ ਮੇਰੇ ਕੋਲ ਹੋਣਾ।
ਵੇ ਪੁੱਤ ਕਿਉਂ ਨਹੀਂ ਤੇਰੇ ਕੋਲ ਇਹ ਕੰਮ ਹੋਣਾ? ਆਪਣੇ ਆ ਫੁੱਲਾਂ ਜੇ ਜਵਾਕ ਵਾਲੀ ਵੇਖ ਲਾ, ਇਹਦੇ ਕਰਕੇ ਹੀ ਸਾਰਾ ਦਿਨ ਘਰ 'ਚ ਕਲੇਸ਼ ਰਹਿੰਦਾ ਆ।
ਮੰਮੀ ਹੁਣ ਤੁਹਾਨੂੰ ਇਹਨਾਂ ਗੱਲਾਂ ਦਾ ਬੜਾ ਚੇਤਾ ਆਉਣ ਡਿਆ ਆ, ਤੇ ਜਦੋਂ ਮੈਂ ਤੁਹਾਨੂੰ ਕਿਹਾ ਸੀ ਮੈਂ ਦੂਜਾ ਵਿਆਹ ਨਹੀਂ ਕਰਾਉਣਾ, ਉਦੋਂ ਤੁਹਾਨੂੰ ਹੀ ਕਾਹਲੀ ਪਈ ਸੀ ਮੇਰਾ ਦੂਜਾ ਵਿਆਹ ਕਰਾਉਣ ਦੀ।
ਵੇ ਪੁੱਤ ਮੈਨੂੰ ਥੋੜਾ ਇਸ ਗੱਲ ਦਾ ਪਤਾ ਸੀ ਵੀ ਇਹ ਵੀ ਪਹਿਲਾਂ ਵਾਲੀ ਵਰਗੀ ਨਿਕਲੇਗੀ।
ਮੰਮੀ ਹੁਣ ਭਾਵੇਂ ਤੁਸੀਂ ਜੋ ਮਰਜ਼ੀ ਕਹੋ, ਪਰ ਮੈਂ ਇਹ ਕੰਮ ਨਹੀਂ ਕਰ ਸਕਦਾ ਜਿਹੜਾ ਤੁਸੀਂ ਚਾਹੁੰਦੇ ਜੇ।
ਠੀਕ ਹੈ ਪੁੱਤ, ਕਰੋ ਤੁਸੀਂ ਫਿਰ ਆਪਣੀਆਂ ਮਰਜ਼ੀਆਂ, ਪਰ ਜੇ ਤੂੰ ਚਾਹੁੰਦਾ ਹੈ ਨਾ ਵੀ ਹਰਕਿਰਤ ਨੂੰ ਮਾਂ ਦਾ ਪਿਆਰ ਮਿਲੇ, ਤੇ ਫਿਰ ਤੈਨੂੰ ਇਹ ਕੰਮ ਕਰਨਾ ਹੀ ਪੈਣਾ ਆ।
ਮੰਮੀ ਜੇ ਮੈਂ ਇਹ ਕੰਮ ਕਰਤਾ ਤੇ ਫਿਰ ਰੱਬ ਅੱਗੇ ਜਾ ਕੇ ਲੇਖਾ ਕੌਣ ਦਊਗਾ?
ਵੇ ਪੁੱਤ ਮੈਨੂੰ ਇਹਨਾਂ ਗੱਲਾਂ ਦਾ ਨਹੀਂ ਪਤਾ, ਮੈਨੂੰ ਜੋ ਸਹੀ ਲੱਗਾ ਮੈਂ ਤੈਨੂੰ ਉਹ ਕਹਿ ਤਾ।
ਚਲੋ ਠੀਕ ਆ ਮੰਮੀ, ਮੈਨੂੰ ਨਾ ਇੱਕ ਵਾਰ ਕਿਰਨ ਨਾਲ ਗੱਲ ਕਰਕੇ ਵੇਖ ਲੈਣ ਦਿਓ ਵੀ ਉਹ ਕੀ ਕਹਿੰਦੀ ਆ, ਫਿਰ ਮੈਂ ਸੋਚਦਾ ਅੱਗੇ ਵੀ ਕੀ ਕਰਨਾ ਆ।
ਠੀਕ ਹੈ ਪੁੱਤ।
ਵੇਖ ਕਿਰਨ, ਜੇ ਨਵ ਨੇ ਤੇਰੇ ਨਾਲ ਘਰ ਵਸਾਉਣਾ ਹੁੰਦਾ ਨਾ, ਤੇ ਉਹਨੇ ਤੇਰੇ ਨਾਲ ਕਦੀ ਬਦਤਮੀਜ਼ੀ ਨਹੀਂ ਕਰਨੀ, ਉਹਨੇ ਤੇਰੀ ਹਰ ਇੱਕ ਗੱਲ ਮੰਨਣੀ ਸੀ। ਉਹ ਤੇ ਤੈਨੂੰ ਪਸੰਦ ਹੀ ਨਹੀਂ ਕਰਦਾ, ਉਹਦੇ ਦਿਲ ਵਿੱਚ ਤੇਰੇ ਵਾਸਤੇ ਕੋਈ ਜਗ੍ਹਾ ਹੀ ਨਹੀਂ ਹੈਗੀ। ਮੈਨੂੰ ਤਾਂ ਲੱਗਦਾ ਕਿ ਅਜੇ ਵੀ ਉਹਦੀ ਪਹਿਲੀ ਘਰ ਵਾਲੀ ਦੀ ਜਗ੍ਹਾ ਵਾ ਉਹਦੇ ਦਿਲ 'ਚ।
ਪਰ ਦੀਦੀ, ਤੁਹਾਨੂੰ ਇਹ ਸਭ ਕੁਝ ਕਿੱਦਾਂ ਪਤਾ ਵਾ?
ਕਿਰਨ, ਤੂੰ ਛੱਡ ਇਹਨਾਂ ਗੱਲਾਂ ਨੂੰ, ਮੈਨੂੰ ਸਾਰਾ ਕੁਝ ਪਤਾ ਵਾ। ਨਾਲੇ ਤੂੰ ਉਸ ਟੈਚੀ ਬਾਰੇ ਅਜੇ ਕੁਝ ਨਹੀਂ ਪਤਾ ਕੀਤਾ, ਮੈਂ ਉਹ ਵੀ ਪਤਾ ਕਰ ਲਿਆ ਵਾ। ਉੱਤੋਂ ਵੇਲਾ ਮੰਮੀ ਨੇ ਤੇਰਾ ਪੇਕੇ ਜਾਣਾ ਵੀ ਬੰਦ ਕਰਤਾ ਵਾ, ਜਿੱਦਾਂ ਤੈਨੂੰ ਚਾਰ ਦੀਵਾਰੀ 'ਚ ਬੰਦ ਕਰਕੇ ਰੱਖਣਾ ਚਾਹੁੰਦੇ ਹੁਣ।
ਹਾਂਜੀ ਦੀਦੀ, ਸਹੀ ਗੱਲ ਕਹਿਣ ਡੇ ਜੇ ਤੁਸੀਂ। ਉੱਤੋਂ ਵੇਖ ਲਓ, ਮੰਮੀ ਨੇ ਮੇਰੇ ਸ਼ਗਨ ਵਾਲੇ ਪੈਸੇ ਤੱਕ ਖੋਹ ਲਏ ਆ। ਮੈਂ ਤੇ ਪੜ੍ਹਾਈ ਕਰਨ ਬਾਰੇ ਸੋਚਣ ਡਈ ਹਾਂ ਤੇ ਉਲਟਾ ਮੈਨੂੰ ਪੁੱਛਣ ਡੇ ਆ ਕਿ ਤੇਰਾ ਪਹਿਲਾ ਰਿਸ਼ਤਾ ਕਿਉਂ ਟੁੱਟਾ ਵਾ, ਤੇ ਜੇ ਮੈਂ ਸੱਚ ਦੱਸਤਾ ਵਾ ਤੇ ਮੈਨੂੰ ਕਹਿਣ ਡੇ ਤੂੰ ਝੂਠ ਬੋਲਣ ਡਈ ਆ, ਮੇਰਾ ਯਕੀਨ ਹੀ ਨਹੀਂ ਕਰਨ ਡੇ।
ਕਿਰਨ, ਮਾੜੀ ਗੱਲ ਆ ਮੰਮੀ ਵਾਸਤੇ ਜਿਹੜਾ ਤੇਰੇ ਪੇਕਿਆਂ ਨੂੰ ਬੁਰਾ ਭਲਾ ਕਹਿੰਦੇ ਆ। ਮੰਮੀ ਨੇ ਤੇ ਮੈਂ ਵੀਹ ਵਾਰੀ ਨਨਾਣ ਦੇ ਨਾਲ ਗੱਲਾਂ ਕਰਦੀ ਨੂੰ ਸੁਣਿਆ ਵਾ, ਤੇਰੇ ਬਾਰੇ ਬਦਨਾਮੀਆਂ ਕਰਦੀ ਆ, ਕਹਿੰਦੀ ਪਹਿਲੇ ਵਾਲੀ ਚੰਗੀ ਸੀ, ਇਹ ਤੇ ਬੜੀ ਮਾੜੀ ਆ।
ਅੱਛਾ ਦੀਦੀ, ਤੁਸੀਂ ਦੱਸੋ ਮੈਂ ਹੁਣ ਫਿਰ ਕੀ ਕਰਾਂ? ਮੈਂ ਤਾਂ ਬੜੀ ਕਸੂਤੀ ਫਸ ਗਈ ਆ।
ਕਿਰਨ, ਕਰਨਾ ਕੀ ਆ, ਆਹ ਤੇ ਤੂੰ ਬੜਾ ਹੀ ਵਧੀਆ ਕੀਤਾ ਜਿਹੜਾ ਹਰਕਿਰਤ ਨੂੰ ਆਪਣੇ ਗਲੋਂ ਲਾਤਾ, ਆਪੇ ਮਾਤਾ ਚੁੱਕੀ ਫਿਰਿਆ ਕਰੇਗੀ। ਨਾਲੇ ਤੂੰ ਇਹਨਾਂ ਦੀ ਫਿਕਰ ਨਾ ਕਰਿਆ ਕਰ, ਇਹ ਤੇ ਓਦਾਂ ਹੀ ਬੜੇ ਪਖੰਡ ਕਰਦੇ ਨੇ।
ਦੀਦੀ, ਸਹੀ ਗੱਲ ਆ ਤੁਹਾਡੇ ਵਾਲੀ, ਮੰਮੀ ਤੇ ਸ਼ਕਲੋਂ ਬੜੀ ਚਲਾਕ ਲੱਗਦੀ ਆ। ਮੇਰਾ ਤੇ ਇੱਥੇ ਜਮਾਂ ਮਨ ਨਹੀਂ ਲੱਗਦਾ, ਦਿਲ ਤੇ ਕਰਦਾ ਵਾ ਕਿ ਇੱਥੋਂ ਭੱਜ ਹੀ ਜਾਵਾਂ।
ਕਿਰਨ, ਇਦਾਂ ਕਿੱਦਾਂ ਭੱਜੇਂਗੀ ਤੂੰ? ਇਹਨਾਂ ਤੈਨੂੰ ਭੱਜਣ ਹੀ ਨਹੀਂ ਦੇਣਾ। ਮੈਂ ਤੇ ਕਹਿੰਦੀ ਕਿ ਨਵ ਦੇ ਨਾਲ ਤੂੰ ਸਿੱਧੀ ਗੱਲ ਕਰ ਲਾ ਕਿ ਆਪਣੀਆਂ ਪੁਰਾਣੀਆਂ ਯਾਦਾਂ ਨੂੰ ਖਤਮ ਕਰ ਦੇ, ਨਹੀਂ ਤੇ ਨਵ ਦੀਆਂ ਪੁਰਾਣੀਆਂ ਯਾਦਾਂ ਨੇ ਤੇਰੀਆਂ ਨਵੀਆਂ ਖੁਸ਼ੀਆਂ ਨੂੰ ਵੀ ਖਾ ਜਾਣਾ ਵਾ। ਪਰ ਜੇ ਤੂੰ ਨਵ ਤੋਂ ਡਰਦੀ ਰਹੀ ਨਾ ਤੇ ਤੇਰਾ ਰਿਸ਼ਤਾ ਹੋਰ ਖਰਾਬ ਹੋ ਜਾਣਾ ਵਾ।
ਹਾਂਜੀ ਦੀਦੀ, ਮੈਨੂੰ ਵੀ ਲੱਗਦਾ ਵਾ ਕਿ ਨਵ ਨਾਲ ਹੁਣ ਮੈਨੂੰ ਖੁੱਲ੍ਹ ਕੇ ਗੱਲ ਕਰਨੀ ਪੈਣੀ ਆ।
ਹਾਂ ਕਿਰਨ, ਚੱਲ ਠੀਕ ਆ, ਤੇ ਮੈਨੂੰ ਲੱਗਦਾ ਮੈਨੂੰ ਮੰਮੀ ਬਾਹਰ ਆਵਾਜ਼ਾਂ ਮਾਰਨ ਡਿਆ ਤੇ ਮੈਂ ਮੰਮੀ ਦੀ ਗੱਲ ਸੁਣ ਕੇ ਆਈ।
ਚਲੋ ਠੀਕ ਹੈ ਦੀਦੀ।
ਕਿਰਨ, ਤੂੰ ਰਸੋਈ 'ਚ ਕੀ ਕਰਨ ਡਈ ਆ? ਮੈਂ ਤੈਨੂੰ ਕਮਰੇ 'ਚ ਲੱਭਣ ਡਿਆ ਹਾਂ।
ਨਵ, ਮੇਰਾ ਨਾ ਅੰਬ ਦਾ ਅਚਾਰ ਖਾਣ ਨੂੰ ਜੀ ਕਰਨ ਡਿਆ ਸੀ ਤੇ ਉਹ ਖਾਣ ਡਈ ਆ ਮੈਂ।
ਠੀਕ ਆ, ਤੇ ਕਿਰਨ ਮੇਰੀ ਸੁਣ ਗੱਲ ਯਾਰ, ਧਿਆਨ ਦੇ ਨਾਲ ਮੇਰੀ ਗੱਲ ਸੁਣੀ। ਮੈਨੂੰ ਜਿੱਥੇ ਤੱਕ ਲੱਗਦਾ ਆ ਵੀ ਅਜੇ ਨਾ ਆਪਾਂ ਨੂੰ ਇਹ ਬੱਚਾ ਨਹੀਂ ਰੱਖਣਾ ਚਾਹੀਦਾ।
ਬੱਚਾ ਨਹੀਂ ਰੱਖਣਾ ਚਾਹੀਦਾ? ਨਵ, ਤੁਹਾਨੂੰ ਪਤਾ ਵੀ ਸਹੀ ਆ, ਤੁਸੀਂ ਕੀ ਗੱਲ ਕਰਨ ਡੇ ਹੋ?
ਕਿਰਨ, ਮੈਂ ਜਿਹੜੀ ਵੀ ਗੱਲ ਕਰਨ ਡਿਆ ਨਾ, ਬਿਲਕੁਲ ਸਹੀ ਕਰਨ ਡਿਆ ਆ, ਕਿਉਂਕਿ ਤੈਨੂੰ ਵੀ ਪਤਾ ਆ ਵੀ ਹਰਕਿਰਤ ਅਜੇ ਛੋਟਾ ਆ ਤੇ ਇਹਨੂੰ ਵੀ ਮਾਂ ਦਾ ਪਿਆਰ ਚਾਹੀਦਾ ਆ।
ਨਵ, ਇਹ ਦਾਤ ਸਾਨੂੰ ਰੱਬ ਨੇ ਦਿੱਤੀ ਆ ਤੇ ਤੁਸੀਂ ਮੈਨੂੰ ਅਬੋਰਸ਼ਨ ਕਰਾਉਣ ਬਾਰੇ ਕਿੱਦਾਂ ਕਹਿ ਸਕਦੇ ਜੇ? ਪਹਿਲਾਂ ਤਾਂ ਤੁਸੀਂ ਕਹਿੰਦੇ ਸੀ ਕਿ ਮੈਂ ਕੋਈ ਪਾਪ ਨਹੀਂ ਕਰਦਾ, ਫਿਰ ਤੁਸੀਂ ਐਡਾ ਵੱਡਾ ਪਾਪ ਕਰਨ ਬਾਰੇ ਕਿੱਦਾਂ ਸੋਚ ਲਿਆ ਨਵ?
ਕਿਰਨ, ਐਵੇਂ ਮੈਨੂੰ ਸਵਾਲਾਂ ਦੀ ਕਚਹਿਰੀ ਦੇ ਵਿੱਚ ਨਾ ਖੜਾ ਕਰ। ਜਿਹੜਾ ਤੈਨੂੰ ਮੈਂ ਕੰਮ ਕਹਿਣਾ ਹੁੰਦਾ ਨਾ, ਚੁੱਪ ਕਰਕੇ ਮੇਰੀ ਉਹ ਗੱਲ ਮੰਨ ਲਿਆ ਕਰ।
ਨਵ, ਹੋਰ ਮੈਂ ਤੁਹਾਡੀਆਂ ਸਾਰੀਆਂ ਗੱਲਾਂ ਮੰਨਣ ਨੂੰ ਤਿਆਰ ਹਾਂ, ਪਰ ਮੈਂ ਤੁਹਾਡੀ ਇਹ ਗੱਲ ਨਹੀਂ ਮੰਨਣੀ। ਤੁਹਾਡੀ ਤਾਂ ਸੋਚ ਹੀ ਬੜੀ ਛੋਟੀ ਆ।
ਕਿਰਨ, ਇਹੋ ਜਿਹੀਆਂ ਗੱਲਾਂ ਕਰਕੇ ਤੇ ਮੇਰਾ ਦਿਮਾਗ ਨਾ ਖਰਾਬ ਕਰੀ ਜਾ। ਚੁੱਪ ਕਰਕੇ ਨਾ ਤੇ ਮੇਰੇ ਨਾਲ ਹਸਪੀਟਲ ਚੱਲ ਪਾ।
ਨਹੀਂ ਨਵ, ਤੁਸੀਂ ਭਾਵੇਂ ਜੋ ਮਰਜ਼ੀ ਕਹਿ ਲਓ ਮੈਨੂੰ, ਪਰ ਮੈਂ ਤੁਹਾਡੇ ਨਾਲ ਹਸਪੀਟਲ ਨਹੀਂ ਜਾਣਾ।
ਅੱਛਾ, ਨਹੀਂ ਜਾਣਾ ਤੂੰ ਮੇਰੇ ਨਾਲ ਹਸਪੀਟਲ?
ਨਹੀਂ ਜਾਣਾ ਨਵ।
ਠੀਕ ਆ, ਇਹਦਾ ਮਤਲਬ ਇਹ ਆ ਕਿ ਹੁਣ ਤੂੰ ਮੈਨੂੰ ਮੇਰੀ ਜਿੱਦ ਪਗਾਉਣ ਤੇ ਮਜਬੂਰ ਕਰਨ ਲੱਗੀ ਆ ਫਿਰ ਕਿਰਨ।
ਚੱਲ ਠੀਕ ਆ, ਨਹੀਂ ਨਾ ਮੰਨਣੀ ਤੂੰ ਮੇਰੀ ਗੱਲ, ਹੁਣ ਤੈਨੂੰ ਫਿਰ ਮੈਂ ਆਪਣੇ ਤਰੀਕੇ ਨਾਲ ਲੈ ਕੇ ਜਾਣਾ ਆ।
ਨਾ ਛੱਡੋ ਮੇਰੀ ਬਾਂਹ,
ਛੱਡਾਂ ਤੇਰੀ ਬਾਂਹ ਮੈਂ।
ਛੱਡੋ ਮੇਰੀ ਬਾਂਹ।
ਵੇਖ ਪ੍ਰੀਤ, ਤੇਰਾ ਜਵਾਕ ਇੱਥੇ ਰੁਲਦਾ ਫਿਰਦਾ ਵਾ, ਕੋਈ ਨਹੀਂ ਪੁੱਛਦਾ ਉਹਨੂੰ। ਨਵ ਸਾਰਾ ਦਿਨ ਆਪਣੀ ਮਸਤੀ 'ਚ ਰਹਿੰਦਾ ਵਾ ਤੇ ਮੰਮੀ ਆਪਣੀ ਮਸਤੀ 'ਚ। ਜੇ ਤੂੰ ਚਾਹੁੰਦੀ ਆ ਕਿ ਮੇਰਾ ਜਵਾਕ ਠੀਕ ਠਾਕ ਰਵੇ ਤੇ ਉਹਨੂੰ ਲੈ ਜਾ ਇੱਥੋਂ। ਬਸ ਭੈਣੇ, ਮੈਂ ਤੈਨੂੰ ਸਾਰਾ ਕੁਝ ਸੱਚੋ ਸੱਚ ਦੱਸਤਾ ਵਾ, ਮੇਰੇ ਕੋਲ ਜਵਾਕ ਦੀ ਹਾਲਤ ਵੇਖੀ ਨਹੀਂ ਜਾਂਦੀ। ਤੂੰ ਫਿਰ ਵੀ ਹਰਕਿਰਤ ਦੀ ਮਾਂ ਵਾ, ਅੱਗੇ ਤੇਰੀ ਮਰਜ਼ੀ ਆ। ਚੱਲ ਠੀਕ ਹੈ ਭੈਣੇ, ਮੈਂ ਹੁਣ ਫੋਨ ਰੱਖਦੀ ਆ, ਮੈਨੂੰ ਤੇਰੇ ਨਾਲ ਗੱਲ ਕਰਦੀ ਨੂੰ ਕੋਈ ਵੇਖ ਨਾ ਲਵੇ। ਇੱਦਾਂ ਕਰਦੀ ਆ, ਇਹਦਾ ਨੰਬਰ ਵੀ ਡਿਲੀਟ ਕਰ ਹੀ ਦਿੰਦੀ ਆ, ਕਿਤੇ ਕੋਈ ਵੇਖ ਹੀ ਨਾ ਲਵੇ। ਆ ਬਾਹਰ ਪਤਾ ਨਹੀਂ ਕਾਹਦਾ ਰੌਲਾ ਪਈ ਜਾਣ ਡਿਆ ਵਾ, ਚੱਲ ਇੱਦਾਂ ਕਰਦੀ ਆ, ਵੇਖਦੀ ਆ ਜਾ ਕੇ।
ਕਿਰਨ, ਬੰਦੇ ਦੀ ਧੀ ਬਣ ਕੇ ਤੇ ਮੇਰੇ ਨਾਲ ਹਸਪੀਟਲ ਚੱਲ ਪਾ, ਨਹੀਂ ਤੇ ਪੁੱਠੇ ਹੱਥ ਦੀ ਮਾਰਨੀ ਮੈਂ ਤੇਰੇ ਬੂਥੇ ਦੇ ਉੱਤੇ।
ਵੇ ਨਵ, ਇਹ ਕੀ ਕਰਨ ਡਿਆ ਵਾ? ਛੱਡ ਕਿਰਨ ਦੀ ਬਾਂਹ।
ਭਾਬੀ, ਕਿਉਂ ਛੱਡਾਂ ਮੇਰੀ ਬਾਂਹ? ਜਦੋਂ ਇਹ ਮੇਰੀ ਗੱਲ ਹੀ ਨਹੀਂ ਮੰਨਣ ਡਈ ਤੇ ਇਹਨੇ ਫਿਰ ਮੇਰੇ ਕੋਲ ਕੋਟੀ ਖਾਣੀ ਆ।
ਨਹੀਂ ਨਵ, ਛੱਡ ਕਿਰਨ ਦੀ ਬਾਂਹ, ਛੱਡ। ਚੱਲ ਕਿਰਨ ਤੂੰ ਅੰਦਰ। ਵੇ ਨਵ, ਕੀ ਹੋ ਗਿਆ ਤੈਨੂੰ? ਪਾਗਲ ਤੇ ਨਹੀਂ ਹੋ ਗਿਆ ਤੂੰ? ਕਿਉਂ ਵਿਹੜੇ 'ਚ ਖਲੋ ਕੇ ਜਲੂਸ ਕੱਢੀ ਜਾਣ ਡਿਆ ਵਾ?
ਭਾਬੀ, ਜਦੋਂ ਇਹ ਮੇਰੀ ਗੱਲ ਹੀ ਨਹੀਂ ਮੰਨਣ ਡਈ, ਫਿਰ ਮੈਨੂੰ ਕੁਝ ਨਾ ਕੁਝ ਤੇ ਕਰਨਾ ਹੀ ਪੈਣਾ ਆ ਨਾ।
ਵੇ ਜੇ ਸਿੱਧੀ ਉਂਗਲ ਨਾਲ ਘਿਓ ਨਾ ਨਾ ਨਿਕਲੇ ਤੇ ਉਂਗਲ ਟੇਢੀ ਕਰ ਲੈਣੀ ਚਾਹੀਦੀ ਆ। ਤੂੰ ਇਹੋ ਜਿਹਾ ਕੋਈ ਤਰੀਕਾ ਵਰਤ ਵੀ ਜਿਹੜਾ ਕੰਮ ਵੀ ਹੋ ਜੇ ਤੇ ਇਹਨੂੰ ਪਤਾ ਵੀ ਨਾ ਲੱਗੇ।
ਹਾਂਜੀ ਮੰਮੀ, ਬਿਲਕੁਲ ਸਹੀ ਗੱਲ ਆ ਤੁਹਾਡੇ ਵਾਲੀ। ਮੈਨੂੰ ਹੁਣ ਇਦਾਂ ਦਾ ਹੀ ਕੁਝ ਕਰਨਾ ਪੈਣਾ ਆ, ਕਿਉਂਕਿ ਜੇ ਇਹ ਮੇਰੇ ਇਸ ਜਵਾਕ ਦੀ ਮਾਂ ਨਹੀਂ ਨਾ ਬਣ ਸਕਦੀ ਤੇ ਮੈਂ ਫਿਰ ਦੂਜੇ ਜਵਾਕ ਨੂੰ ਵੀ ਇਸ ਘਰ ਦੇ ਵਿੱਚ ਨਹੀਂ ਆਉਣ ਦੇਣਾ।
ਮੰਮੀ, ਕਿਰਨ ਆਪਣੇ ਕਮਰੇ 'ਚ ਬੜੀ ਗੁੱਸੇ ਨਾਲ ਗਈ ਆ, ਜੋ ਵੇਖੋ ਜਾ ਕੇ ਉਹਦੇ ਕਮਰੇ 'ਚ, ਕਿਤੇ ਆਪਣੇ ਪੇਕਿਆਂ ਨੂੰ ਫੋਨ ਲਾ ਕੇ ਤੇ ਸਾਡਾ ਜਲੂਸ ਹੀ ਨਾ ਕਢਵਾ ਦੇ।
ਹਾਂ ਪੁੱਤ, ਸਹੀ ਗੱਲ ਹੈ ਤੇਰੇ ਵਾਲੀ। ਮੈਂ ਵੇਖਦੀ ਆ ਅੰਦਰ ਜਾ ਕੇ, ਜੇ ਇਹਨੇ ਆਪਣੇ ਪੇਕਿਆਂ ਨੂੰ ਫੋਨ ਲਾਇਆ ਹੋਇਆ ਨਾ ਤੇ ਮੈਂ ਇਹਦਾ ਫੋਨ ਹੀ ਤੋੜ ਦੇਣਾ ਆ।
ਠੀਕ ਹੈ ਮੰਮੀ। ਹੁਣ ਬਣੀ ਆ ਗੱਲ, ਹੁਣ ਆਊਗਾ ਅਸਲੀ ਮਜ਼ਾ। ਵਾਹਵਾ ਦਿਨ ਹੋ ਗਏ ਸੀ ਘਰ 'ਚ ਕੋਈ ਰੌਣਕ ਹੀ ਨਹੀਂ ਲੱਗੀ।
ਮੈਂ ਕਰਦੀ ਆ ਨਾ ਆਪਣੇ ਪੇਕਿਆਂ ਨੂੰ ਫੋਨ, ਉਹਨਾਂ ਨੂੰ ਮੈਂ ਕਹਿੰਨੀ ਆ ਕਿ ਮੈਨੂੰ ਇੱਥੋਂ ਆ ਕੇ ਲੈ ਜਾਓ, ਨਹੀਂ ਤੇ ਇਹਨਾਂ ਨੇ ਮੈਨੂੰ ਮਾਰ ਦੇਣਾ ਵਾ। ਜਿਹੜੀ ਉਹਨਾਂ ਦੀ ਅੱਖਾਂ ਤੇ ਝੂਠ ਦੀ ਪੱਟੀ ਵੱਜੀ ਆ ਨਾ, ਉਹ ਮੈਨੂੰ ਹੁਣ ਲਾਹੁਣੀ ਪੈਣੀ ਆ।